ਇਹੋ ਜਿਹੀ ਕੀ ਮਜਬੂਰੀ ਹੈ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ?
ਮੇਰਾ ਇੱਕ ਬੇਟਾ, ਉਹ ਨਲਾਇਕ, ਸਿੱਧੀ ਜਿਹੀ ਗੱਲ ਆ, ਉਹ ਕੰਮ ਕਰਨਾ ਪੈਂਦਾ ਵਾ। ਰਾਤ ਨੂੰ ਮੈਨੂੰ ਇੱਥੋਂ 9 ਕੁ ਵਜੇ ਤੁਰਦਾ ਵਾਂ, 10, 10:15 ਘਰ ਪਹੁੰਚ ਜਾਂਦਾ। ਉਦੋਂ ਬਾਅਦ ਰੋਟੀ ਬਣਾਈ ਦੀ, ਖਾਈ ਦੀ, 11 ਵਜੇ ਤੱਕ ਸੌਂ ਜੀਦਾ ਬਿਸਤਰ ਨੂੰ। ਸਵੇਰੇ ਫਿਰ 5-6 ਵਜੇ ਉੱਠ ਕੇ ਇੱਧਰਲੇ ਪਾਸੇ ਤਿਆਰੀ ਕਰਨੀ।
ਤੁਸੀਂ ਕਦੇ ਬੇਟੇ ਨੂੰ ਕਿਹਾ ਨਹੀਂ ਵੀ ਖਰਚਾ ਪਾਣੀ ਲਿਆ ਕੇ ਦਿਆ ਕਰ ਜਾਂ ਨਾਲ ਕਰਾਇਆ ਕਰ ਕੁਛ?
ਕਿਹਾ ਵੀ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਮੰਨਦੇ, ਕੀ ਕਰ ਸਕਦੇ? ਅੱਜ ਕੱਲ੍ਹ ਬਰਾਬਰ ਦੇ ਬੱਚੇ ਜਦੋਂ ਹੋ ਜਾਂਦੇ ਨੇ, ਆਪਣੀਆਂ ਮਰਜ਼ੀਆਂ ਕਰਦੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 73 ਸਾਲ ਦੀ।
73 ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਜਿਹੜਾ ਹੈ ਸਾਈਕਲ ਚਲਾ ਕੇ ਆਉਂਦੇ ਹੋ ਰੋਜ਼ ਇੱਥੇ?
ਸਾਈਕਲ ਰੋਜ਼ ਡੇਲੀ ਸਾਈਕਲ ਚਲਾ ਕੇ ਆ ਰਿਹਾ।
ਕਿੰਨੀ ਕੁ ਦੂਰ ਹੈ ਤਾਂ ਘਰ ਤੁਹਾਡਾ?
ਇੱਥੋਂ ਸਵਾ ਘੰਟਾ ਲੱਗ ਜਾਂਦਾ ਸਮਾਨ ਸਮੇਤ ਚੱਕ ਕੇ ਜਾਣ ਨੂੰ।
ਅੱਛਾ, ਤੇ ਤੁਸੀਂ ਜਿਹੜਾ ਹੈ ਇੰਨਾ ਭਾਰਾ ਬੈਗ ਸਮਾਨ ਸਾਰਾ ਚੱਕ ਕੇ ਸਾਈਕਲ ਤੇ ਜਾਂਦੇ ਹੋ?
ਜੀ ਹਾਂ।
ਇਹੋ ਜਿਹੀ ਕੀ ਮਜਬੂਰੀ ਹੈ ਕਿ ਇਸ ਉਮਰ ਦੇ ਵਿੱਚ ਵੀ ਤੁਸੀਂ ਕੰਮ ਕਰ ਰਹੇ ਹੋ?
ਮੇਰਾ ਇੱਕ ਬੇਟਾ, ਉਹ ਨਲਾਇਕ, ਸਿੱਧੀ ਜਿਹੀ ਗੱਲ ਆ, ਉਹ ਕੰਮ ਕਰਨਾ ਪੈਂਦਾ ਵਾ। ਕੋਈ ਵੀ ਆ, ਅੱਜ ਦਾ ਨਹੀਂ, ਮੈਂ 1964 ਤੋਂ ਕੰਮ ਕਰਦਾ ਆ ਰਿਹਾ। ਮਜਬੂਰੀਆਂ ਜਿਹੜੀਆਂ ਇਨਸਾਨ ਦੀਆਂ ਨੇ, ਉਹ ਹਰ ਪਹਿਲੂ 'ਤੇ ਲਿਆ ਕੇ ਮਜਬੂਰ ਕਰ ਦਿੰਦੀਆਂ ਨੇ।
ਤੇ ਬੇਟਾ ਜਿਹੜਾ ਹੈ ਉਹ ਕੀ ਕਹਿਣੇ 'ਚ ਨਹੀਂ ਆਇਆ, ਕੀ ਤੁਹਾਡੇ ਨਾਲ ਨਹੀਂ ਰਹਿੰਦਾ ਉਹ?
ਨਾਲ ਰਹਿੰਦਾ ਵਾ, ਕਹਿਣੇ 'ਚ ਨਹੀਂ। ਮੈਂ ਪਹਿਲਾਂ ਆਪਣੇ ਬਾਪ ਨਾਲ ਕੰਮ ਕਰਾਉਂਦਾ ਰਿਹਾ। ਮੇਰੀਆਂ ਚਾਰ ਸਿਸਟਰਾਂ ਸੀ, ਉਹਨਾਂ ਨਾਲ ਪੂਰੀ ਹੈਲਪ ਕਰਾਈ। ਉਦੋਂ ਬਾਅਦ ਮੈਂ ਆਪਣਾ ਵਿਆਹ ਆਪਣੀ ਹੀ ਮਿਹਨਤ ਕਰਕੇ ਕੀਤਾ ਅਤੇ ਉਦੋਂ ਬਾਅਦ ਆਪ ਤੋਂ ਛੋਟੇ ਭਰਾ ਦਾ ਵੀ ਵਿਆਹ ਆਪਣੇ ਹੱਥੀਂ ਮਿਹਨਤ ਕਰਕੇ ਹੀ ਕਰਾਇਆ।
ਤੇ ਬਾਪੂ ਜੀ, ਤੁਸੀਂ ਜਿਹੜਾ ਹੈ ਹੁਣ ਕਿਰਤ ਕਮਾਈ ਕਰ ਰਹੇ ਹੋ ਇਸ ਵੇਲੇ, ਘਰ 'ਚ ਹੋਰ ਕੌਣ ਕੌਣ ਹੈ ਤੁਹਾਡੇ?
ਮੇਰੇ ਇੱਕੋ ਬੇਟਾ ਹੀ ਬੇਟਾ ਹੈ। ਬਾਕੀ ਇੱਕ ਲੜਕੀ ਸੀਗੀ, ਉਹ ਮੈਰਿਜ ਹੋ ਗਈ, ਉਹ ਆਪਣੇ ਘਰ 'ਚ।
ਤੁਹਾਡੀ ਵਾਈਫ?
ਵਾਈਫ ਉਹ 95 'ਚ ਗਈ ਹੋਈ ਉੱਪਰ। ਜਦ ਛੋਟੇ ਸੀਗੇ, 5-6 ਸਾਲ ਦੇ ਬੱਚੇ ਸੀਗੇ ਉਦੋਂ, ਅਤੇ ਨਾਲ ਸਾਡੀ ਮਾਂ ਨੇ ਹੈਲਪ ਕਰਾਈ, ਮੇਰੇ ਬੱਚੇ ਪਾਲੇ ਪੋਸੇ ਅਤੇ ਮੈਂ ਕਿਰਤ ਕਮਾ ਕੇ ਰੋਟੀ ਕਮਾਉਂਦਾ ਸੀ।
ਉਦੋਂ ਤੋਂ ਤੁਸੀਂ ਹੁਣ ਘਰ ਦੇ ਵਿੱਚ ਫਿਰ ਇਕੱਲੇ ਹੀ ਹੋ ਹੁਣ, ਮਤਲਬ ਕਮਾਉਣ ਵਾਲੇ?
ਹਾਂ, ਮਾਤਾ ਸਾਡੀ ਵੀ ਪੂਰੀ ਹੋ ਗਈ, ਘਰ ਦੇ ਵੀ ਪੂਰੇ ਹੋ ਗਏ ਅਤੇ ਇਸ ਲਈ ਫਿਲਹਾਲ ਇਕੱਲੇ। ਬੇਟਾ ਵੀ ਕੋਲ ਰਾਤ ਨੂੰ ਆਉਂਦਾ, ਸੌਂਦਾ, ਖਾਂਦਾ ਪੀਂਦਾ ਰੋਟੀ, ਐਸੀ ਗੱਲ ਨਹੀਂ।
ਤੇ ਫਿਰ ਰੋਟੀ ਪਾਣੀ ਦਾ ਕੌਣ ਕਰਦਾ?
ਸਵੇਰੇ ਉੱਠ ਕੇ ਆਪ ਕਰੀਦੀ, ਰਾਤ ਨੂੰ ਜਾ ਕੇ ਆਪ ਕਮਾਈ ਖਾਈ ਦੀ, ਬਣਾਈ ਦੀ, ਖਾਈ ਦੀ।
ਤੁਸੀਂ ਰਾਤ ਨੂੰ ਇੱਥੋਂ ਕਿੰਨੇ ਵਜੇ ਜਾਂਦੇ ਹੋ?
ਰਾਤ ਨੂੰ ਮੈਨੂੰ ਇੱਥੋਂ 9 ਕੁ ਵਜੇ ਤੁਰਦਾ ਵਾਂ, 10, 10:15 ਘਰ ਪਹੁੰਚ ਜਾਂਦਾ। ਉਦੋਂ ਬਾਅਦ ਰੋਟੀ ਬਣਾਈ ਦੀ, ਖਾਈ ਦੀ, 11 ਵਜੇ ਤੱਕ ਸੌਂ ਜੀਦਾ ਬਿਸਤਰ ਨੂੰ। ਸਵੇਰੇ ਫਿਰ 5-6 ਵਜੇ ਉੱਠ ਕੇ ਇੱਧਰਲੇ ਪਾਸੇ ਤਿਆਰੀ ਕਰਨੀ ਸ਼ੁਰੂ ਕਰਦੀ, ਇਸ਼ਨਾਨ ਪਾਣੀ ਕਰਕੇ, ਰੋਟੀ ਪਾਣੀ ਖਾ ਕੇ।
ਤੇ ਇੱਕ ਵਾਰੀ ਜ਼ਰੂਰ ਦੱਸੋ ਕਿ ਸਮਾਨ ਜਿਹੜਾ ਤੁਸੀਂ ਇਹ ਵੇਚਦੇ ਹੋ, ਇਹ ਕੰਮ ਜਿਹੜਾ ਹੈ ਕਿਵੇਂ ਸ਼ੁਰੂ ਕੀਤਾ, ਤੁਹਾਨੂੰ ਕਿੱਦਾਂ ਖਿਆਲ ਆਇਆ ਵੀ ਆਹ ਕੰਮ ਕਰ ਲਵਾਂ ਮੈਂ?
ਮੈਂ ਪਹਿਲਾਂ ਲੋਹੇ ਦਾ ਕੰਮ ਕਰਦਾ ਸੀ ਫੈਕਟਰੀ ਦੇ ਵਿੱਚ। ਉਦੋਂ ਬਾਅਦ ਮੈਂ ਗੁਰਦੁਆਰੇ ਆਉਂਦਾ ਜਾਂਦਾ ਸੀ, ਉੱਥੇ ਦੁੱਖ ਨਿਵਾਰਨ, ਉੱਥੋਂ ਦੇਖਿਆ ਕਿ ਸਟਾਲ ਲਾਉਂਦੇ ਨੇ, ਕਰਾ ਕਰਦੇ ਨੇ। ਅਤੇ ਉਦੋਂ ਬਾਅਦ ਫਿਰ ਉਹਦੇ ਮਨ 'ਚ ਪ੍ਰੇਰਨਾ ਆਈ ਵੀ ਮੈਂ ਵੀ ਇਹ, ਬੱਚੇ ਮੇਰੇ ਛੋਟੇ ਨੇ, ਵੀ ਨੌਕਰੀ ਵਾਲੇ ਨੂੰ ਤਾਂ ਟਾਈਮ 'ਤੇ ਰੋਟੀ, ਜੇ ਕੰਮ ਕਰਨਾ ਤਾਂ ਉਹਨੇ ਤਾਂ ਤਨਖਾਹ ਦੇਣੀ ਹੈ ਅਤੇ ਟਾਈਮ ਨਾਲ ਛੁੱਟੀ ਰਾਤ ਨੂੰ 9 ਵਜੇ ਤੋਂ ਪਹਿਲਾਂ ਦਿੰਦੇ ਨਹੀਂ। ਉਦੋਂ ਬਿਹਤਰ ਹੈ ਕਿ ਫਿਰ ਮੈਂ ਹੀ, ਪਹਿਲਾਂ ਮੈਂ ਜ਼ਹਿਰ ਵੱਲੀ ਜਾਂਦਾ ਸੀ ਵੀਰਵਾਰ ਨੂੰ, ਉਦੋਂ ਬਾਅਦ ਉੱਥੇ ਨਹੀਂ ਸੈਟਿੰਗ, ਤੁਰਦੇ ਫਿਰਦੇ ਆ ਕੇ ਗੁਰਦੁਆਰੇ ਦੀ ਸੈਟਿੰਗ ਨਜ਼ਰ ਆਈ, ਇੱਥੇ ਵੀ ਚੱਲ ਠੀਕ ਹੈ। ਹੋਰ ਜਗ੍ਹਾ ਮੈਨੂੰ ਨਹੀਂ ਵਫਾ ਕੀਤੀ। ਇੱਥੇ ਬੈਠੇ ਜੇ 50-60 ਰੁਪਏ ਦੇ ਰੋਜ਼ ਕੰਮ ਹੁੰਦਾ ਸੀ, ਹੁਣ ਅਗਲੇ ਰੁਪਈਆ 700-800, 1000 ਰੁਪਈਆ ਹੁੰਦਾ, ਉਹ 'ਚੋਂ ਜਿਹੜਾ 250-300, 400 ਬਣ ਜਾਂਦਾ।
ਤੁਸੀਂ ਕਦੇ ਬੇਟੇ ਨੂੰ ਕਿਹਾ ਨਹੀਂ ਵੀ ਖਰਚਾ ਪਾਣੀ ਲਿਆ ਕੇ ਦਿਆ ਕਰ ਜਾਂ ਨਾਲ ਕਰਾਇਆ ਕਰ ਕੁਛ?
ਕਿਹਾ ਵੀ ਸਭ ਕੁਝ ਕਰਨ ਦੇ ਬਾਵਜੂਦ ਵੀ ਨਹੀਂ ਮੰਨਦੇ, ਕੀ ਕਰ ਸਕਦੇ। ਅੱਜ ਕੱਲ੍ਹ ਬਰਾਬਰ ਦੇ ਬੱਚੇ ਜਦੋਂ ਹੋ ਜਾਂਦੇ ਨੇ, ਆਪਣੀਆਂ ਮਰਜ਼ੀਆਂ ਕਰਦੇ ਨੇ।
ਤੇ ਫਿਰ ਹੁਣ ਤੁਸੀਂ ਮਤਲਬ ਕਿ ਬੇਟੇ ਨੂੰ ਫਿਰ ਵੀ ਆਪਣੇ ਨਾਲ ਰੱਖਿਆ ਹੋਇਆ, ਤੁਹਾਡਾ ਗੱਲ ਵੀ ਨਹੀਂ ਮੰਨਦਾ, ਫਿਰ ਵੀ ਤੁਹਾਡੇ ਨਾਲ ਹੀ ਰਹਿੰਦਾ ਉਹ?
ਹਾਂਜੀ, ਨਾਲ ਰੱਖਣਾ ਪੈਂਦਾ, ਔਲਾਦ ਆ ਨਾ। ਜਦੋਂ ਅੰਗ ਦੇ ਟੁਕੜੇ ਹੁੰਦੇ ਨਾ ਸਰੀਰ ਦੇ, ਜਿਗਰ ਦੇ ਟੁਕੜੇ ਹੁੰਦੇ ਨੇ, ਜੇ ਮਾਂ ਬਾਪ, ਮਾਂ ਨਾ ਹੋਵੇ, ਬਾਪ ਨੇ ਹੱਥੀਂ ਪਾਲੇ ਹੋਣ ਛਾਤੀ ਲਾ ਕੇ, ਤੇ ਉਹ ਮਾਂ ਦਾ ਪਿਆਰ ਵੀ ਦੇਣਾ ਤੇ ਬਾਪ ਦਾ ਵੀ ਦੁਲਾਰ, ਦਬਕੇ ਵੀ ਮਾਰੀ ਦੇ, ਸਭ ਕੁਝ ਕਰੀਦਾ।
ਉਹ ਹੁਣ ਕਰਦਾ ਕੀ ਹੈ ਵੈਸੇ?
ਫੈਕਟਰੀ ਦੇ ਵਿੱਚ ਕੰਮ ਕਰਦਾ।
ਆਪਣਾ ਉਹ ਕਮਾਉਂਦਾ ਤੇ ਆਪਣੇ ਤੇ ਖਰਚਾ ਕਰਦਾ ਸਾਰਾ?
ਹਾਂਜੀ।
ਕਿੰਨੀ ਉਮਰ ਹੈ ਉਹਦੀ?
ਉਮਰ ਹੋਊਗੀ ਉਹਦੀ 32 ਸਾਲ ਦੀ।
ਵਿਆਹਿਆ ਹੋਇਆ?
ਨਹੀਂ।
32 ਸਾਲ ਦੀ ਉਮਰ 'ਚ ਵੀ ਹਲੇ ਵਿਆਹ ਨਹੀਂ ਹੋਇਆ?
ਮਜਬੂਰੀਆਂ ਨੇ।
ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਬੱਚੇ ਨੇ ਵੀ ਆਪਣੇ ਮਾਪੇ ਦਾ ਇਦਾਂ ਧਿਆਨ ਨਹੀਂ ਰੱਖਦੇ, ਹੋਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੀ ਕਹੂੰਗਾ ਕਿ ਆਪਣੇ ਮਾਂ ਬਾਪ ਦਾ ਸਾਥ ਦਿਓ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰੋ, ਰੱਜ ਕੇ ਖਾਓਗੇ ਤੇ ਕਿਸੇ ਅੱਗੇ ਹੱਥ ਨਹੀਂ ਅੱਡੋਗੇ। ਅਗਰ ਜੇ ਤੁਸੀਂ ਨਹੀਂ ਕਹੋਗੇ, ਨਸ਼ਿਆਂ ਦੇ ਵਿੱਚ ਆਹਰੇ ਲੱਗੋਗੇ, ਉਹੀ ਸੁਸਾਇਟੀ ਮਾੜੀ ਪਏਗੀ।
ਤੁਹਾਨੂੰ ਕਦੇ ਰਿਸ਼ਤੇਦਾਰਾਂ ਵੱਲੋਂ, ਕਿਸੇ ਵੱਲੋਂ ਸਪੋਰਟ ਨਹੀਂ ਮਿਲੀ? ਕਿਸੇ ਨੇ ਕੁਝ ਕਿਹਾ ਨਹੀਂ ਕਿ ਅਸੀਂ ਤੁਹਾਡੀ ਮਦਦ ਕਰ ਦਿੰਨੇ ਆ?
ਨਹੀਂ।
ਤੁਸੀਂ ਕਿਸੇ ਕੋਲੇ ਗਏ ਵੀ ਨਹੀਂ?
ਨਹੀਂ, ਲੋੜ ਨਹੀਂ ਪੈਂਦੀ। ਜਸ ਮਾਲਕ ਨੇ ਉਹਦੇ ਭਰੋਸਾ, ਆਪਣੇ ਹੱਥਾਂ ਦੇ ਕਰਮਾਂ 'ਤੇ ਫਿਰ ਭਰੋਸਾ ਹੈਗਾ।
ਪਰਮਾਤਮਾ ਤੇ ਭਰੋਸਾ ਇੰਨਾ ਹੈ।
ਕਿਸੇ ਦੇ ਅੱਗੇ ਹੱਥ ਕੋਈ ਵੀ ਅੜਾ ਲਿਆ, ਅੱਜ ਤਾਂ ਇਹ ਕਹੂਗਾ ਹੱਥ ਮੈਂ ਸਿਰਫ ਗੁਰੂ ਨਾਨਕ ਦੇ ਅੱਗੇ ਅੱਡਦਾ, ਉਹ ਮੇਰੀ ਝੋਲੀ ਭਰ ਦਿੰਦਾ ਵਾ। ਉਹਦੇ ਦਰ ਮੂਹਰੇ ਬੈਠੇ ਕੁੱਕਰ ਬਣ ਕੇ ਉਹ ਬਹੁਤ ਕੁਛ ਦੇ ਰਿਹਾ। ਕਿਤੇ ਅਸੀਂ ਪਹਿਲਾਂ ਮਕਾਨ ਤਿੰਨ ਭਰਾ ਮਾਂ ਦੇ ਨਾਂ 'ਤੇ ਹੀ ਕਰਾਇਆ ਮਕਾਨ, ਮੈਂ ਆਪ ਲਿਆ ਸੀ। ਉਹਦੇ ਤਿੰਨ ਹਿੱਸੇ ਪੈਣ ਤੋਂ ਬਾਅਦ ਵੀ ਅੱਜ 50 ਗਜ ਜਗ੍ਹਾ ਲਈ, ਉੱਤੇ 2.5-3 ਲੱਖ ਰੁਪਇਆ ਵਿੱਚ ਮਿਹਨਤ ਕਰਕੇ ਲਾਇਆ। ਹਾਲੇ ਥੋੜ੍ਹਾ ਜਿਹਾ ਕੰਮ ਰਹਿੰਦਾ ਉਹਦਾ, ਬਿਜਲੀ ਫਿਟਿੰਗ ਐਰਾ ਵਗੈਰਾ, ਮਾਲਕ ਨੇ ਦਊਗਾ ਉਹ ਵੀ ਹੋ ਜੂ। ਭਰੋਸਾ ਮਾਲਕ 'ਤੇ ਮੈਨੂੰ ਪੂਰਾ।
ਜਿੰਨਾ ਇੱਥੋਂ ਕਮਾਉਂਦੇ ਹੋ, ਇਹਦੇ ਨਾਲ ਤੁਹਾਡਾ ਗੁਜ਼ਾਰਾ ਚੱਲ ਜਾਂਦਾ?
ਹਾਂਜੀ, ਚੱਲ ਜਾਂਦਾ। ਉਹ 'ਚੋਂ ਬਚਾਉਂਦੇ ਵੀ ਹੈ।
ਰੋਟੀ ਪਾਣੀ ਦਾ? ਅੱਛਾ।
ਤਿੰਨ ਟਾਈਮ ਰੋਟੀ, ਹੋਰ ਕੋਈ ਐਬ ਹੈ ਨਹੀਂ। ਸਭ ਤੋਂ ਵੱਡੀ ਗੱਲ ਐਬਾਂ ਦੀ ਹੈ। ਜੇ ਤਾਂ ਸੁੱਕੀ ਰੋਟੀ ਖਾਈਏ ਤਾਂ 10 ਤੇ 2000, 2500 ਦੇ ਵਿੱਚ ਦੋ ਬੰਦਿਆਂ ਦਾ ਗੁਜ਼ਾਰਾ ਵਧੀਆ ਹੋ ਜਾਂਦਾ।